ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਰਾਈਟਰ Raman bargari। ਅੱਜ ਅਸੀਂ ਭਾਸ਼ਾ ਤੇ ਉਪਭਾਸ਼ਾ ਦੀ ਸੈਕਿੰਡ class ਲੈ ਕੇ ਹਾਜ਼ਰ ਹਾਂ। ਕੱਲ ਅਸੀਂ ਕੀਤਾ ਸੀ ਕਿ ਭਾਸ਼ਾ ਦੀਆਂ ਕਿਸਮਾਂ, ਭਾਸ਼ਾ ਦੀਆਂ ਕਿਸਮਾਂ ਤੇ ਭਾਸ਼ਾ ਦੀਆਂ ਵੰਨਗੀਆਂ, ਇਹਦਾ ਦੋਨਾਂ ਨਾਲ ਇੱਕ ਕੁਐਸਚਨ ਆ ਸਕਦਾ। ਜੇਕਰ ਭਾਸ਼ਾ ਦੀਆਂ ਕਿਸਮਾਂ ਪੁੱਛਿਆ ਗਿਆ ਸਾਡੇ ਤੋਂ, ਤਾਂ ਫਿਰ ਅਸੀਂ ਕੱਲ ਲਿਖਿਆ ਸੀ ਜਿੱਦਾਂ ਕਿ ਮੌਖਿਕ ਭਾਸ਼ਾ, ਆਮ ਬੋਲਚਾਲ ਦੀ ਭਾਸ਼ਾ ਤੇ ਲਿਖਤੀ ਭਾਸ਼ਾ ਜਿਹੜੀ ਆ, ਉਹ ਦੋ ਕਿਸਮਾਂ ਨੇ ਭਾਸ਼ਾ ਦੀਆਂ। ਜੇਕਰ ਭਾਸ਼ਾ ਦੀ ਵੰਨਗੀ ਦੀ ਗੱਲ ਕੀਤੀ ਜਾਵੇ ਤਾਂ ਇਹ ਦੋ ਹਨ, ਵਿਅਕਤੀਗਤ ਭਾਸ਼ਾ, ਪਿੰਜਨ ਤੇ ਕੋਰੀਅਲ ਵੰਨਗੀ। ਜੇਕਰ ਸਾਨੂੰ ਕੁਐਸਚਨ ਆਉਂਦਾ ਕਿ ਭਾਸ਼ਾ ਦੀਆਂ ਕਿੰਨੀਆਂ ਵੰਨਗੀਆਂ ਹਨ, ਤਾਂ ਭਾਸ਼ਾ ਦੀਆਂ ਦੋ ਵੰਨਗੀਆਂ ਹਨ। ਵਿਅਕਤੀਗਤ ਭਾਸ਼ਾ ਕਿਹੜੀ ਹੁੰਦੀ ਆ? ਇਸ ਸ਼੍ਰੇਣੀ ਦੇ ਵਿੱਚ ਅਪਭਾਸ਼ਾ ਜਾਂ ਸਲੈਂਗ ਆਉਂਦੀ ਆ। ਇਹ ਅਸੱਭਿਅਕ ਅਰਥਾਂ ਦੀ ਧਾਰਨਾ ਹੁੰਦੀ ਹੈ। ਇਸ ਵਿੱਚ ਅਪਭਾਸ਼ਾ, ਮਿਹਣੇ, ਚੜ, ਨਿੰਦਿਆ ਆਦਿ ਸੰਬੰਧਿਤ ਹਨ। ਕਈ ਵਾਰੀ ਸਾਨੂੰ ਕੁਐਸਚਨ ਬਣ ਜਾਂਦਾ ਹੈਗਾ ਕਿ ਅਪਭਾਸ਼ਾ, ਮਿਹਣੇ, ਚੜ, ਨਿੰਦਿਆ ਆਦਿ ਕਿਹੜੀ ਵਿਅਕਤੀਗਤ ਭਾਸ਼ਾ ਦੀ ਵੰਨਗੀ ਹੈਗੀ ਆ ਜੀ? ਇਹ ਅਸੀਂ ਲਿਖਾਂਗੇ ਕਿ ਇਹ ਵਿਅਕਤੀਗਤ ਭਾਸ਼ਾ ਦੀ ਵੰਨਗੀ ਆ, ਜੇਕਰ ਸਾਨੂੰ ਇਹ ਕੁਐਸਚਨ ਆਉਂਦਾ ਹੈਗਾ ਤਾਂ। ਅੱਗੇ ਹੈਗਾ ਜੀ ਪਿੰਜਨ ਤੇ ਕੋਰੀਅਲ ਵੰਨਗੀ। ਕਈ ਵਾਰੀ ਛੋਟਾ ਕੁਐਸਚਨ ਬਣ ਜਾਂਦਾ ਕਿ ਪਿੰਜਨ ਦਾ ਅਰਥ ਕੀ ਹੈ, ਤਾਂ ਅਸੀਂ ਕੀ ਕਵਾਂਗੇ? ਅਸੀਂ ਲਿਖਾਂਗੇ ਕਿ ਉਹ ਕੰਮ ਚਲਾਊ ਭਾਸ਼ਾ, ਜਿਹੜੀ ਕੰਮ ਚਲਾਊ ਭਾਸ਼ਾ ਹੁੰਦੀ ਹੈ ਉਸ ਨੂੰ ਅਸੀਂ ਪਿੰਜਨ ਕਹਿੰਦੇ ਹਾਂ। ਜਾਂ ਕੁਐਸਚਨ ਇਹ ਵੀ ਬਣ ਜਾਂਦਾ ਹੈ ਕਿ ਕੰਮ ਚਲਾਊ ਭਾਸ਼ਾ ਨੂੰ ਕੀ ਕੀ ਕਿਹਾ ਜਾਂਦਾ ਹੈ, ਤਾਂ ਉਸ ਨੂੰ ਪਿੰਜਨ ਕਿਹਾ ਜਾਂਦਾ ਹੈ। ਕਹਿੰਦੇ ਇਹ ਪਿੰਜਨ ਦਾ ਅਰਥ ਇਹ ਹੁੰਦਾ ਕਿ ਕੰਮ ਚਲਾਊ ਭਾਸ਼ਾ, ਪਰ ਸਮਾਂ ਪਾ ਕੇ ਇਹੀ ਭਾਸ਼ਾ ਜਦੋਂ ਸਥਾਨਿਕ ਬਣ ਜਾਵੇ ਨਾ, ਤਾਂ ਉਸ ਨੂੰ ਅਸੀਂ ਕੋਰੀਅਲ ਦਾ ਨਾਂ ਦਿੰਦੇ ਹਾਂ। ਪਰ ਪ੍ਰਾਚੀਨ ਪੰਜਾਬ ਦੀ ਜਿਹੜੀ ਉਪਭਾਸ਼ਾ ਉਹ ਡੋਗਰੀ ਸੀਗੀ, ਪਰ ਅੱਜ ਕੱਲ੍ਹ ਇਸ ਨੂੰ ਜੰਮੂ ਕਸ਼ਮੀਰ ਦੀ ਭਾਸ਼ਾ ਵੀ ਕਿਹਾ ਜਾਂਦਾ ਹੈ। ਇੱਕ ਵਾਰੀ ਫਿਰ ਤੋਂ ਆਪਾਂ ਰਿਪੀਟ ਕਰਦੇ ਹਾਂ, ਜੇਕਰ ਭਾਸ਼ਾ ਦਾ ਆ ਜੇ ਕਿ ਭਾਸ਼ਾ ਦੀਆਂ ਕਿਸਮਾਂ ਕਿੰਨੀਆਂ ਹਨ, ਤਾਂ ਦੋ ਕਿਸਮਾਂ ਨੇ ਜੀ, ਮੌਖਿਕ ਤੇ ਲਿਖਤੀ। ਜੇਕਰ ਭਾਸ਼ਾ ਦੀ ਵੰਨਗੀਆਂ ਆ ਜਾਣ ਤਾਂ ਇਹਦੀਆਂ ਦੋ ਵੰਨਗੀਆਂ ਹਨ, ਵਿਅਕਤੀਗਤ ਭਾਸ਼ਾ, ਪਿੰਜਨ ਤੇ ਕੋਰੀਅਲ ਵੰਨਗੀ। ਹਾਂਜੀ, ਹੁਣ ਆਪਾਂ ਭਾਸ਼ਾ ਤੇ ਉਪਭਾਸ਼ਾ ਨਾਲ ਸੰਬੰਧਿਤ ਕੁਝ ਕੁ ਐਮ ਸੀ ਕਿਊ ਕਰਾਂਗੇ। ਪਹਿਲਾ ਕੁਐਸਚਨ ਹੈ ਕਿ punjabi ਭਾਸ਼ਾ ਦੀ ਜਿਹੜੀ ਲਿਪੀ ਆ ਉਹ ਗੁਰਮੁਖੀ ਲਿਪੀ ਹੈਗੀ ਆ, ਹਿੰਦੀ ਭਾਸ਼ਾ ਦੀ ਜਿਹੜੀ ਲਿਪੀ ਉਹ ਦੇਵਨਾਗਰੀ ਆ ਤੇ ਇੰਗਲਿਸ਼ ਭਾਸ਼ਾ ਦੀ ਲਿਪੀ ਜਿਹੜੀ ਉਹ ਰੋਮਨ ਹੈ। ਕੁਐਸਚਨ papar ਦੇ ਵਿੱਚ ਇਹ ਵੀ ਆ ਸਕਦਾ ਕਿ ਗੁਰਮੁਖੀ ਆ ਜਿਹੜੀ ਉਹ ਕਿਹੜੀ ਭਾਸ਼ਾ ਦੀ ਲਿਪੀ ਹੈਗੀ ਆ, ਤਾਂ ਅਸੀਂ punjabi ਭਾਸ਼ਾ ਦੀ ਲਿਪੀ ਵੀ ਕਹਿ ਸਕਦੇ ਹਾਂ। punjabi ਭਾਸ਼ਾ ਦੀ ਸਾਹਿਤਕ, ਟਕਸਾਲੀ ਜਾਂ ਕੇਂਦਰੀ ਭਾਸ਼ਾ ਕਿਹੜੀ ਹੈ ਜੀ? ਇਹ ਮਾਝੀ ਭਾਸ਼ਾ ਹੈਗੀ ਆ। ਜਾਂ ਇਦਾਂ ਵੀ ਕੁਐਸਚਨ ਬਣ ਸਕਦਾ ਕਿ ਮਾਝੀ ਭਾਸ਼ਾ ਨੂੰ ਕੀ ਕਿਹਾ ਜਾਂਦਾ? ਇਹਨੂੰ ਸਾਹਿਤਕ, ਟਕਸਾਲੀ ਜਾਂ ਕੇਂਦਰੀ ਭਾਸ਼ਾ ਵੀ ਕਿਹਾ ਜਾਂਦਾ ਹੈ। ਕਿਹੜੀ punjabi ਉਪਬੋਲੀ ਹੁਣ ਅਜੋਕੇ ਪੰਜਾਬ ਦੇ ਵਿੱਚ ਨਹੀਂ ਬੋਲੀ ਜਾਂਦੀ? ਜਿਹੜੀ ਪੋਠੋਹਾਰੀ ਹੈ ਜੀ, ਇਹ ਹੁਣ ਅਜੋਕੇ ਪੰਜਾਬ ਦੇ ਵਿੱਚ ਨਹੀਂ ਬੋਲੀ ਜਾਂਦੀ। ਅਜੋਕੇ ਪੰਜਾਬ ਦੇ ਵਿੱਚ ਸਿਰਫ ਤਿੰਨ ਬੋਲੀਆਂ ਹੀ ਬੋਲੀਆਂ ਜਾਂਦੀਆਂ ਨੇ।
ਮਾਝੀ, ਦੁਆਬੀ ਤੇ ਮਲਵਈ। ਸਭ ਤੋਂ ਛੋਟੇ ਖੇਤਰ ਵਿੱਚ ਬੋਲੀ ਜਾਣ ਵਾਲੀ ਜਿਹੜੀ ਉਪ ਬੋਲੀ ਆ, ਉਹ ਪੁਆਧੀ ਆ ਜੀ, ਤੇ ਸਭ ਤੋਂ ਵੱਡੇ ਖੇਤਰ ਵਿੱਚ ਬੋਲੀ ਜਾਣ ਵਾਲੀ ਉਪ ਬੋਲੀ ਆ ਜਿਹੜੀ ਮਲਵਈ ਆ। ਕਦੇ ਕਦੇ ਕੁਐਸਚਨ ਇਹ ਵੀ ਬਣ ਜਾਂਦਾ ਹੈ ਕਿ ਜਿਹੜੀ ਮਲਵਈ ਉਹ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਹੈ ਜੀ? ਜਿਹੜੀ ਮਲਵਈ ਆ, ਉਹ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ। ਦੁਆਬੀ ਆ ਜਿਹੜੀ, ਉਹ ਚਾਰ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ ਤੇ ਮਾਝੀ ਵੀ ਚਾਰ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਆ। ਸਭ ਤੋਂ ਵੱਡੇ ਖੇਤਰ ਵਿੱਚ ਬੋਲੀ ਜਾਣ ਵਾਲੀ ਹੈ ਜਿਹੜੀ, ਉਹ ਮਲਵਈ ਆ। ਉੱਤਰੀ ਲਹਿੰਦੀ ਵਿੱਚ ਕਿਹੜੀ ਉਪਭਾਸ਼ਾ ਨੂੰ ਨਹੀਂ ਰੱਖਿਆ ਗਿਆ? ਜਿਹੜੀ ਪੋਠੋਹਾਰੀ ਭਾਸ਼ਾ ਨਾ, ਇਹਨੂੰ ਉੱਤਰੀ ਲਹਿੰਦੀ ਭਾਸ਼ਾ ਦੇ ਵਿੱਚ ਨਹੀਂ ਰੱਖਿਆ ਗਿਆ ਜੀ। ਕਿਹਦੇ ਨਾਲ ਟਿੱਪੀ ਤੇ ਬਿੰਦੀ ਨਹੀਂ ਲੱਗਦੀ? ਊੜੇ ਨੂੰ ਔਂਕੜ ਤੇ ਊੜੇ ਨੂੰ ਦੁਲੈਂਕੜ ਨਾਲ ਜਿਹੜੀ ਆ ਉਹ ਬਿੰਦੀ ਟਿੱਪੀ ਜਿਹੜੀ ਉਹ ਨਹੀਂ ਲੱਗਦੀ ਜੀ। ਭਾਸ਼ਾ ਕੀ ਆ? ਭਾਸ਼ਾ ਇੱਕ ਚਿੰਨ੍ਹ ਪ੍ਰਬੰਧਨ ਹੈ। ਭਾਸ਼ਾ ਕੀ ਹੈ? ਇੱਕ ਚਿੰਨ੍ਹ ਪ੍ਰਬੰਧਨ ਆ। ਜਾਂ ਕੁਐਸਚਨ ਬਣ ਜਾਂਦਾ, ਚਿੰਨ੍ਹ ਪ੍ਰਬੰਧ ਕੀ ਹੈ? ਇੱਕ ਭਾਸ਼ਾ। ਭਾਸ਼ਾ ਵਿੱਚ ਸ਼ਬਦ ਦਾ ਜਿਹੜਾ ਅਰਥ ਦਾ ਸੰਬੰਧ ਆ, ਉਹ ਇੱਕ ਆਪ ਹੁਦਰਾ ਹੁੰਦਾ। ਜਿਹੜੀ ਭਾਸ਼ਾ ਨਾ, ਉਹ ਸਾਡੇ ਮੂੰਹ ਦੇ ਵਿੱਚੋਂ ਆਪ ਮੁਹਾਰੇ ਜਿਹੜੀ ਉਹ ਨਿਕਲਦੀ ਆ। ਜਿੱਦਾਂ ਜਿਹੜੇ ਸਾਡੇ ਮਨ ਦੇ ਵਿੱਚੋਂ ਜਿਹੜੀਆਂ ਧੁਨੀਆਂ ਨੇ, ਬੋਲ ਨੇ, ਉਹ ਆਪ ਹੁਦਰੇ ਬਾਹਰ ਆਉਂਦੇ ਨੇ। ਭਾਸ਼ਾ ਜਿਹੜੀ ਗ੍ਰਹਿਣ ਕੀਤੀ ਜਾਂਦੀ ਹੈ ਜੀ, ਭਾਸ਼ਾ ਬੱਚਾ ਜਿਹੜਾ ਉਹ ਸਮਾਜ ਤੋਂ ਹੀ ਗ੍ਰਹਿਣ ਕਰਦਾ ਹੈ। ਭਾਸ਼ਾ ਜਿਹੜੀ ਆ ਉਹ ਕੀ ਹੈ? ਮਨੁੱਖੀ ਸੰਚਾਰ ਦਾ ਇੱਕ ਮਾਧਿਅਮ ਆ। ਕੱਲ੍ਹ ਵੀ ਆਪਾਂ ਇੱਕ ਕੁਐਸਚਨ ਕੀਤਾ ਸੀਗਾ ਕਿ ਜਦੋਂ ਮਨੁੱਖ ਦੇ ਜਿਹੜੇ ਹਾਵ ਭਾਵ ਆ, ਉਹ ਦੂਸਰਿਆਂ ਨਾਲ ਸਾਂਝੇ ਕਰਦਾ ਤਾਂ ਉਸ ਨੂੰ ਅਸੀਂ ਮਨੁੱਖੀ ਸੰਚਾਰ ਦਾ ਇੱਕ ਮਾਧਿਅਮ ਕਹਿੰਦੇ ਆ। ਭਾਸ਼ਾ ਕੀ ਆ? ਭਾਸ਼ਾ ਵਿਕਾਸ ਦਾ ਇੱਕ ਸਿੱਟਾ ਹੈਗਾ। ਭਾਸ਼ਾ ਕੀ ਆ? ਭਾਸ਼ਾ ਮਨੁੱਖ ਦੀ ਜਿਹੜੀ ਆਪਣੀ ਸਿਰਜਣਕ ਸੱਭਿਆਚਾਰਕ ਇੱਕ ਸਿਰਜਣਾ ਹੈਗੀ ਆ ਜੀ। ਇਹ ਕੁਐਸਚਨ ਨੇ, ਕੁਛ ਆਪਾਂ ਕੁਐਸਚਨ ਹੋਰ ਕਰਦੇ ਹਾਂ। ਤੁਸੀਂ ਇਹਨਾਂ ਕੁਐਸਚਨਾਂ ਨੂੰ ਆਪਣੀ ਕਾਪੀ ਤੇ ਨੋਟ ਕਰ ਲਓ। ਇਹਨਾਂ ਦੇ ਵਿੱਚੋਂ ਪੰਜ ਦਾ ਦਸ ਕੁਐਸਚਨ ਹੀ ਤੁਹਾਨੂੰ ਇਦਾਂ ਦੇ ਦੇਖਣ ਨੂੰ ਮਿਲਣਗੇ ਪੇਪਰ 'ਚ। ਤਿੰਨ ਚਾਰ ਕੁਐਸਚਨ ਤਾਂ ਪੱਕਾ ਹੀ ਤੁਹਾਨੂੰ ਭਾਸ਼ਾ ਤੇ ਉਪਭਾਸ਼ਾ ਨਾਲ ਜ਼ਰੂਰ ਪੇਪਰ ਦੇ ਵਿੱਚ ਆਉਣਗੇ। ਸੋ ਤੁਸੀਂ ਤਿੰਨ ਚਾਰ ਨੰਬਰ ਆਪਣੇ ਆ ਜਿਹੜੇ, ਉਹਨਾਂ ਤੇ ਆਪਣੀ ਪਕੜ ਮਜ਼ਬੂਤ ਕਰ ਲਓ। ਆ ਸਾਰੇ ਇੰਪੋਰਟੈਂਟ ਕੁਐਸਚਨ ਨੇ, ਤੁਸੀਂ ਇਹਨਾਂ ਨੂੰ ਕਾਪੀ ਤੇ ਨੋਟ ਕਰ ਲਓ। ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਤਾਂ ਸ਼ਾਹਮੁਖੀ 'ਚ ਲਿਖੀ ਜਾਂਦੀ ਹੈ ਜੀ। ਜੇਕਰ ਪੰਜਾਬ ਦੇ ਵਿੱਚ ਪੁੱਛ ਲਿਆ ਜਾਵੇ ਤਾਂ ਗੁਰਮੁਖੀ ਦੇ ਵਿੱਚ ਲਿਖੀ ਜਾਂਦੀ ਆ। ਇੱਕ ਕੁਐਸਚਨ ਹੋਰ ਬਣਦਾ ਕਿ ਸਭ ਤੋਂ ਵੱਧ ਜਿਹੜੀ ਪੰਜਾਬੀ ਉਹ ਕਿੱਥੇ ਬੋਲੀ ਜਾਂਦੀ ਆ? ਉਹ ਪਾਕਿਸਤਾਨ ਦੇ ਵਿੱਚ ਬੋਲੀ ਜਾਂਦੀ ਆ। ਪੰਜਾਬੀ ਭਾਸ਼ਾ ਨੂੰ ਸਰਕਾਰੀ ਭਾਸ਼ਾ ਵਜੋਂ ਪ੍ਰਵਾਨਗੀ ਸਭ ਤੋਂ ਪਹਿਲਾਂ ਕਿਹੜੀ ਰਿਆਸਤ ਨੇ ਦਿੱਤੀ ਸੀ ਜੀ? ਪਟਿਆਲਾ ਰਿਆਸਤ ਨੇ ਦਿੱਤੀ ਸੀਗੀ। ਵਾਰਤਕ ਸ਼ਬਦ ਦਾ ਸ਼ਾਬਦਿਕ ਅਰਥ ਹੁੰਦਾ ਹੈ ਸਿੱਧਾ ਸਾਦਾ ਕਥਨ। ਜਿਹੜਾ ਵਾਰਤਕ ਸ਼ਬਦ ਆ, ਉਹ ਕਿਹੜੀ ਭਾਸ਼ਾ ਤੋਂ ਲਿਆ ਗਿਆ ਜੀ? ਉਹ ਲਾਤੀਨੀ ਭਾਸ਼ਾ ਤੋਂ ਲਿਆ ਗਿਆ ਹੈ। ਲਿੰਗੁਇਸਟਿਕ ਸਰਵੇ ਆਫ ਇੰਡੀਆ ਪੁਸਤਕ ਕਿਹਦੀ ਲਿਖੀ ਹੋਈ ਆ ਜੀ? ਇਹ ਗ੍ਰੀਅਰਸਨ ਨੇ ਲਿਖੀ ਹੋਈ ਆ। ਇੱਕ ਦੋ ਕੁਐਸਚਨ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੇ ਬੁੱਕਸ ਨੂੰ ਲੈ ਕੇ ਵੀ ਵਿਆਕਰਨ ਦੇ ਵਿੱਚੋਂ।
ਫਿਰ ਅਗਲਾ ਕੁਐਸਚਨ ਹੈ ਕਿ punjabi ਭਾਸ਼ਾ ਦਾ ਇਤਿਹਾਸਕਰਤਾ ਕੌਣ ਹੈ ਜੀ? ਇਹ ਸਾਡੇ ਪਹਿਲਾਂ ਵੀ punjabi ਏ papar ਦੇ ਵਿੱਚ ਕੁਐਸਚਨ ਆਇਆ ਸੀ, ਵਿਦਿਆ ਭਾਸਕਰ ਅਰੁਣ। ਹੁਣ ਵੀ ਇਸ ਪ੍ਰਸ਼ਨ ਦੀ ਆਉਣ ਦੀ ਸੰਭਾਵਨਾ, ਤਾਂ ਤੁਸੀਂ ਇਸ ਪ੍ਰਸ਼ਨ ਨੂੰ ਜ਼ਰੂਰ ਯਾਦ ਕਰ ਲਓ ਕਿ punjabi ਭਾਸ਼ਾ ਦਾ ਜਿਹੜਾ ਇਤਿਹਾਸਕਰਤਾ ਉਹ ਕੌਣ ਹੈ? ਵਿਦਿਆ ਭਾਸਕਰ ਅਰੁਣ। ਸੱਸਾ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਜੱਜੇ ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ ਤੇ ਫੱਫੇ ਪੈਰ ਬਿੰਦੀ ਜਿਹੜੀਆਂ ਧੁਨੀਆਂ ਨੇ, ਇਹ ਕਾਹਦੀਆਂ ਪ੍ਰਭਾਵ ਦੀਆਂ ਸੂਚਕ ਨੇ ਜੀ? ਫਾਰਸੀ ਭਾਸ਼ਾ ਤੋਂ ਲਏ ਗਏ ਨੇ। ਇਹ ਸਾਰੇ ਅੱਖਰ ਕਿੱਥੋਂ ਲਏ ਗਏ ਨੇ ਜੀ? ਫਾਰਸੀ ਭਾਸ਼ਾ ਤੋਂ ਲਏ ਗਏ ਨੇ। ਇਹ ਸੀ ਆਪਣੀ ਭਾਸ਼ਾ ਤੇ ਉਪਭਾਸ਼ਾ ਦੀ class. ਜਿਹੜੇ ਬੱਚਿਆਂ ਨੇ ਪਹਿਲੀ class ਨਹੀਂ ਦੇਖੀ ਆ, ਉਹ ਇਸੇ ਚੈਨਲ ਤੇ ਜਾ ਕੇ ਆਪਣੀ class ਨੂੰ ਦੇਖਣ ਅਤੇ ਆਪਣੇ ਸਾਰੇ ਟੌਪਿਕ ਨੂੰ ਕੰਪਲੀਟ ਕਰਨ। ਤੁਸੀਂ ਬੱਚਿਓ ਕਮੈਂਟ ਜ਼ਰੂਰ ਕਰਿਆ ਕਰੋ, ਜੇਕਰ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਅਸੀਂ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਤੁਸੀਂ ਚੈਨਲ ਨੂੰ subscribe ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। So thank you.